ਹਾਂਜੀ, ਸਤਿ ਸ਼੍ਰੀ ਅਕਾਲ ਜੀ, ishmeet boutique ਲੋਪੋ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏ ਤੇ ਬਹੁਤ ਹੀ ਘੱਟ ਬਜਟ ਦੇ ਵਿੱਚ। ਸੋ ਵਿਆਹਾਂ ਦਾ ਸੀਜ਼ਨ ਚੱਲ ਰਿਹਾ। ਇਹ ਵਾਲੇ ਹੈਗੇ ਬਨਾਰਸੀ ਫੈਬਰਿਕ, ਸ਼ਿਮਰ ਬਨਾਰਸੀ, ਤੇ ਨਾਲ ਇਹਦੇ ਹੈਗੀ ਆ ਇਦਾਂ ਆਪਾਂ ਬਾਟਮ ਲਗਾਈ ਆ ਕਰੀਮ ਕਲਰ। ਢਾਈ ਮੀਟਰ ਸ਼ਰਟ ਰਹੂਗੀ, ਢਾਈ ਮੀਟਰ ਬਾਟਮ ਰਹੂਗੀ। ਇਹ ਆਫ ਵਾਈਟ ਜੀ ਕਰੀਮ ਜਿਹੇ ਕਲਰ ਦੇ ਵਿੱਚ ਆ, ਸੈਲਫ ਪ੍ਰਿੰਟ ਦੇ ਵਿੱਚ ਟਿਸ਼ੂ ਦੀ ਬਾਟਮ ਆ ਤੇ ਨਾਲ ਬਨਾਰਸੀ ਸ਼ਰਟ ਆ। ਢਾਈ ਢਾਈ ਮੀਟਰ ਦੀ ਕੱਟ ਰਹੂਗੀ। ਸੋ ਰੇਂਜ ਇਹਦੀ ਰਹੂਗੀ ਸਿਰਫ ਤੇ ਸਿਰਫ ਸਾਢੇ ਬਾਰਾਂ ਸੌ ਰੁਪਏ। ਬਿਨਾਂ ਦੁਪੱਟੇ ਤੋਂ ਸੂਟ ਆ, ਤੁਸੀਂ ਦੁਪੱਟਾ ਲੈਣਾ ਤਾਂ ਐਕਸਟਰਾ ਲੈ ਸਕਦੇ ਆ, ਅਦਰਵਾਈਜ਼ ਆਪਣੇ ਕੋਲ ਜਿਹੜਾ ਇਹ ਸੈੱਟ ਆ ਸਾਢੇ ਬਾਰਾਂ ਸੌ ਦੀ ਰੇਂਜ ਦੇ ਵਿੱਚ ਇਹ ਹੈਗਾ ਬਿਨਾਂ ਦੁਪੱਟੇ ਤੋਂ। ਸੋ ਪਹਿਲਾ ਕਲਰ ਇਹ ਹੈ, ਅੰਡਰਾਈ ਕਲਰ ਆ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਆ। ਤਾਂ ਇੱਕ ਇਹਦੇ ਵਿੱਚ ਹੈਗਾ ਆਪਣੇ ਕੋਲ ਨੇਵੀ ਕਲਰ, ਇੱਕ ਇਹ ਨੇਵੀ ਕਲਰ ਆ। ਜਸਪ੍ਰੀਤ ਖੋਲ ਕੇ ਦਿਖਾ। ਇਹ ਬਹੁਤ ਸੋਹਣਾ ਰਸਟ ਕਲਰ ਆ, ਰਸਟ ਕਲਰ ਦੇ ਨਾਲ ਕਰੀਮ, ਇੱਧਰ ਕਰ ਦੇ। ਇਹ ਰਸਟ ਕਲਰ ਦੇ ਨਾਲ ਕਰੀਮ, ਇਹ ਮਜੈਂਟਾ ਦੇ ਨਾਲ ਕਰੀਮ ਕਲਰ ਦੀ ਬਾਟਮ, ਕਿਉਂਕਿ ਜਿਹੜਾ ਵਿੱਚ ਇਹਦੇ ਗੋਲਡਨ ਆ ਉਹਦੇ ਨਾਲ ਮੈਚ ਕਰਦਾ ਹੈ। ਗੋਲਡਨ ਆ ਜਿਹੜਾ ਉਹ ਕਰੀਮ ਜੀ ਟੋਨ ਦੇ ਵਿੱਚ ਆ ਤੇ ਇਦਾਂ ਮੈਚ ਕਰਦੇ ਨੇ। ਇਹ ਬਹੁਤ ਸੋਹਣੇ ਕਲਰ ਨੇ ਸਾਰਿਆਂ ਦੇ ਵਿੱਚ। ਇਹ ਥੋੜਾ ਮੈਰੂਨ ਟੋਨ ਦੇ ਵਿੱਚ। ਇਹਦੇ ਵਿੱਚ ਮੇਰੇ ਕੋਲ ਸਿਰਫ ਦੋ ਦੋ ਪੀਸ ਹੀ ਬਚੇ ਹੋਏ ਨੇ, ਦੋ ਦੋ ਸੂਟ ਹੀ ਨੇ ਮੀਨਸ, ਤੇ ਬਾਕੀ ਸਾਰੇ ਫਿਨਿਸ਼ ਹੋ ਗਏ। ਆ ਨੇਵੀ ਕਲਰ ਹੈ। ਸੋ ਬਹੁਤ ਪਿਆਰੇ ਸੂਟ ਨੇ, ਜਿਨ੍ਹਾਂ ਨੇ ਸੂਟ ਲੈਣੇ ਆ ਦੋ ਦੋ ਪੀਸ, ਦੋ ਦੋ ਸੂਟ ਨੇ ਮੇਰੇ ਕੋਲ, ਇੱਕ ਕਲਰ ਦੇ ਵਿੱਚ ਦੋ ਦੋ ਸੂਟ ਨੇ, ਤੇ ਜਿਨ੍ਹਾਂ ਨੂੰ ਇਹ ਚਾਹੀਦੇ ਤੁਸੀਂ ਲੈ ਸਕਦੇ ਆ। ਇਹਨੂੰ ਇੱਧਰ ਕਰ ਦੇ। ਔਰ ਇੱਕ ਹੈਗਾ ਆਪਣੇ ਕੋਲ ਫਰੋਕ ਸੂਟ ਆ, ਜੇ ਤੁਸੀਂ ਬਣਾਉਣੇ ਆ ਤਾਂ ਲਹਿੰਗਾ ਵੀ ਬਣਾ ਸਕਦੇ ਆ ਤੇ ਫਰੋਕ ਸੂਟ ਵੀ ਬਣਾ ਸਕਦੇ ਆ। ਬਹੁਤ ਸੋਹਣਾ ਡੋਰੀ ਦਾ ਕੰਮ ਹੈ ਇਹਦੇ ਤੇ, ਸ਼ਿਮਰ ਦੇ ਆ। ਇਹਦੇ ਵਿੱਚ ਵੀ ਚਾਰ ਕਲਰ ਆ। ਇੱਕ ਇਹ 'ਚ ਲਵੈਂਡਰ ਕਲਰ ਆ। ਬਹੁਤ ਸੋਹਣੇ, ਮਤਲਬ ਸਫਾਈ ਬਹੁਤ ਆ ਕਢਾਈ ਦੀ, ਡੋਰੀ ਦਾ ਕੰਮ ਆ ਸਾਰਾ ਇਹਦੇ ਤੇ। ਤੇ ਇੱਕ ਇਹਦੇ ਵਿੱਚ ਹੈਗਾ ਯੈਲੋ ਕਲਰ, ਇੱਕ ਇਹਦੇ ਵਿੱਚ ਯੈਲੋ ਕਲਰ ਆ। ਤਿੰਨ ਕਲਰ ਨੇ ਇਹਦੇ ਵਿੱਚ। ਜੇ ਤੁਸੀਂ ਇਹਦੀਆਂ ਅਨਾਰਕਲੀ ਬਣਾਉਣੀ ਆ, ਚਾਹੇ ਤੁਸੀਂ ਫਰੋਕ ਬਣਾਉਣੀ ਆ, ਤੁਸੀਂ ਬਣਾ ਸਕਦੇ ਆ ਇਹਦੇ। ਤੇ ਜੇ ਤੁਸੀਂ ਇਹਦੇ ਵਿੱਚ ਸ਼ਰਾਰਾ ਸੂਟ ਬਣਾਉਣਾ, ਮਤਲਬ ਖੁੱਲਾ ਸ਼ਰਾਰਾ ਬਣ ਜੂਗਾ ਤੇ ਸ਼ਰਟ ਬਣ ਜੂਗੀ ਨਾਲ, ਤੇ ਤੁਸੀਂ ਉਵੇਂ ਵੀ ਬਣਾ ਸਕਦੇ ਹੋ। ਇਹ ਵਾਲਾ ਸੂਟ ਆ ਜਿਹੜਾ ਪੰਤਾਲੀ ਸੌ ਦੀ ਰੇਂਜ ਦੇ ਵਿੱਚ ਹੈ, ਬਿਨਾਂ ਮਤਲਬ ਚੁੰਨੀ ਤੋਂ। ਬਾਕੀ ਜੇ ਤੁਸੀਂ ਜਿਵੇਂ ਕੁਝ ਬਣਾਉਣਾ ਹੋਇਆ, ਤੁਸੀਂ ਉਸ ਹਿਸਾਬ ਨਾਲ ਬਣਾ ਸਕਦੇ ਆ। ਪੰਜ ਪੰਜ ਮੀਟਰ ਕੱਪੜਾ ਇਹ। ਇਹ ਸੂਟ ਆ, ਚਾਹੇ ਸ਼ਰਾਰਾ ਬਣਾ ਲਓ, ਚਾਹੇ ਇਹਦੀ ਫਰੋਕ ਬਣਾ ਲਓ, ਚਾਹੇ ਤਾਂ ਕੱਲਾ ਲਹਿੰਗਾ ਬਣਾ ਲਓ। ਲਹਿੰਗੇ ਦੇ ਨਾਲ ਤੁਹਾਨੂੰ ਬਲਾਊਜ਼ ਅਲੱਗ ਤੋਂ ਬਣਾਉਣਾ ਪੈਣਾ। ਸੋ ਆਰਡਰ ਤੁਸੀਂ ਆਪਣੇ ਇਸ ਨੰਬਰ ਤੇ ਕਰ ਸਕਦੇ ਆ, ਅੱਸੀ ਪੰਜ ਸੰਤਾਲੀ ਚੁਰੰਜਾ ਦੋ ਸੌ ਅੱਸੀ ਆਪਣਾ ਕੰਟੈਕਟ ਨੰਬਰ ਆ। ਸਕਰੀਨਸ਼ਾਟ ਲੈ ਕੇ ਤੁਸੀਂ ਆ ਜਾਓ। ਬਨਾਰਸੀ ਸੂਟ ਸਾਢੇ ਬਾਰਾਂ ਸੌ ਦੀ ਰੇਂਜ ਦੇ ਵਿੱਚ ਆ ਤੇ ਇਹ ਵਾਲਾ ਪੰਤਾਲੀ ਸੌ ਦੀ ਰੇਂਜ ਦੇ ਵਿੱਚ ਡੋਰੀ ਵਰਕ ਵਾਲਾ। ਜਿਨ੍ਹਾਂ ਨੂੰ ਚਾਹੀਦੇ ਆ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਆਰਡਰ ਕਰ ਸਕਦੇ ਹੋ। Thank you so much.